ਵਿਛੋੜਾ ਪੈ ਗਿਆ ਛੋਟੇ ਛੋਟੇ ਲਾਲਾਂ ਦਾ। ਖੜੇ ਆ sarsa nadi ਦੇ ਵਿੱਚ, ਜਿੱਥੇ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ sarsa ਪਾਰ ਕਰ ਰਹੀ ਹੈ ਸੰਗਤ। ਤੁਸੀਂ ਵੇਖ ਸਕਦੇ ਹੋ ਤਸਵੀਰਾਂ ਤੁਹਾਡੇ ਸਾਹਮਣੇ ਆ। ਸੰਗਤ ਉਹਨਾਂ ਪੈਂਡਿਆਂ ਦੇ ਉੱਤੇ ਚੱਲ ਰਹੀ ਹੈ ਜਿਹੜਾ shahadat ਦੇ ਸਫ਼ਰ ਦੌਰਾਨ ਗੁਰੂ ਸਾਹਿਬਾਂ ਦੇ ਪਰਿਵਾਰ ਜਿਨ੍ਹਾਂ ਪੈਂਡਿਆਂ ਤੋਂ ਲੰਘੇ। ਸੋ mata gujri g, Sahibzada Zorawar Singh, Sahibzada Fateh Singh ਇਹਨਾਂ ਰਸਤਿਆਂ ਤੋਂ ਹੁੰਦੇ ਹੋਏ ਬਾਬਾ ਕੋਮਾ ਮਾਸ਼ਕੀ ਦੀ ਛੰਨ ਤੇ ਪਹੁੰਚੇ। ਨਗਰ ਕੀਰਤਨ ਗੁਰਦੁਆਰਾ ਪਰਿਵਾਰ ਵਿਛੋੜਾ ਤੋਂ ਆਰੰਭ ਹੋਇਆ ਤੇ ਹੁਣ ਬਾਬਾ ਕੁਮਾ ਮਾਸ਼ਕੀ ਦੀ ਛੰਨ ਤੇ ਨਗਰ ਕੀਰਤਨ ਪਹੁੰਚੇਗਾ। ਸੋ ਪੈਦਲ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ, ਗੁਰਬਾਣੀ ਦਾ ਜਾਪ ਕਰਦਿਆਂ ਇਹ ਸੰਗਤ sarsa ਪਾਰ ਕਰਦੀ ਨਜ਼ਰ ਆ ਰਹੀ ਹੈ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਸੰਗਤ ਜਿਹੜੀ ਹੈ sarsa ਜਿਹੜੀ ਹੈ sarsa ਦੀ ਨਦੀ ਪਾਰ ਕਰ ਰਹੀ ਹੈ ਉਹਨਾਂ ਹੀ ਪੈਂਡਿਆਂ ਦੇ ਉੱਤੇ ਜਿਨ੍ਹਾਂ ਪੈਂਡਿਆਂ ਤੋਂ ਗੁਰੂ ਸਾਹਿਬ ਦਾ ਪਰਿਵਾਰ ਕਦੇ ਲੰਘਿਆ ਸੀ। mata gujri g, ਛੋਟੇ ਸਾਹਿਬਜ਼ਾਦੇ ਇਹਨਾਂ ਪੈਂਡਿਆਂ ਦੇ ਉੱਤੋਂ ਲੰਘੇ, ਬਾਬਾ ਕੁਮਾ ਮਾਸ਼ਕੀ ਦੀ ਛੰਨ ਤੇ ਪਹੁੰਚੇ। ਸੋ ਤਸਵੀਰਾਂ
ਪਹੁੰਚਦਾ ਹੈ ਅਤੇ ਉੱਥੇ ਜਾ ਕੇ ਪੜਾਅ ਹੁੰਦਾ, ਜਿੱਥੋਂ ਉੱਥੋਂ ਸਮਾਗਮ ਵੀ ਚੱਲਦੇ ਨੇ। ਤਾਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਨਗਰ ਕੀਰਤਨ।
ਸੋ ਇਹ ਨਗਰ ਕੀਰਤਨ ਜੈਕਾਰਿਆਂ ਦੀ ਗੂੰਜ ਦੇ ਵਿੱਚ sarsa ਪਾਰ ਕਰਦਾ ਨਜ਼ਰ ਆ ਰਿਹਾ ਹੈ। ਸੋ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ sarsa ਦੇ ਨਦੀ ਦੀਆਂ, ਜਿੱਥੇ ਗੁਰੂ ਸਾਹਿਬਾਂ ਦੇ ਉਹਨਾਂ ਪੈਂਡਿਆਂ ਨੂੰ ਸੰਗਤ ਦੁਬਾਰਾ ਉਹਨਾਂ ਪੈਂਡਿਆਂ ਤੇ ਚੱਲਦੀ ਨਜ਼ਰ ਆ ਰਹੀ ਹੈ। ਨਗਰ ਕੀਰਤਨ ਦੇ ਵਿੱਚ ਪੰਜ ਨਿਸ਼ਾਨਚੀ ਸਿੰਘ ਜਿਹੜੇ ਨੇ, ਪੰਜ ਪਿਆਰੇ ਸਾਹਿਬਾਨ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਨੇ। ਸੋ ਤਸਵੀਰਾਂ ਕਿ ਸੰਗਤ ਸਤਨਾਮ ਵਾਹਿਗੁਰੂ ਦਾ ਜਾਪ ਕਰਦੀ, ਬੋਲੇ ਸੋ ਨਿਹਾਲ ਜੈਕਾਰੇ ਲਗਾਉਂਦਿਆਂ sarsa ਨੂੰ ਪਾਰ ਕਰ ਰਹੀ ਹੈ। ਛੋਟੇ ਛੋਟੇ ਬੱਚੇ, ਬਜ਼ੁਰਗ, ਮਾਈਆਂ, ਬੀਬੀਆਂ, ਸੋ ਕਹਿ ਲਈਏ ਕਿ ਹਰੇਕ ਉਮਰ ਦਾ ਜਿਹੜਾ ਵੀ ਸ਼ਖਸ ਹੈ, ਗੁਰੂ ਨੂੰ ਪਿਆਰ ਕਰਨ ਵਾਲਾ ਸ਼ਖਸ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਿਹਾ। ਸੋ sarsa ਨੂੰ ਪਾਰ ਕਰਦੀਆਂ ਸੰਗਤਾਂ ਨਜ਼ਰ ਆ ਰਹੀਆਂ ਨੇ। ਇੱਥੋਂ ਹੀ ਪਹਿਲਾਂ ਪਰਿਵਾਰ ਵਿਛੋੜਾ ਹੁੰਦਾ ਹੈ। sarsa ਦੇ ਕੰਢੇ ਦੇ ਉੱਤੇ ਗੁਰੂ ਸਾਹਿਬਾਂ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਸੋ ਤਿੰਨ ਹਿੱਸਿਆਂ ਦੇ ਵਿੱਚ ਵੰਡੇ ਜਾਣ ਤੋਂ ਬਾਅਦ mata gujri g, Sahibzada Zorawar Singh, Sahibzada Fateh Singh sarsa ਦੇ ਕੰਢੇ ਚੱਲਦੇ ਚੱਲਦੇ ਬਾਬਾ ਕੁੰਮਾ ਮਾਸ਼ਕੀ ਦੀ ਛੰਡ ਤੇ ਪਹੁੰਚਦੇ ਨੇ। ਸੋ ਉਹਨਾਂ ਰਸਤਿਆਂ ਦੇ ਉੱਤੇ ਸੰਗਤ ਚੱਲ ਰਹੀ ਹੈ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਦਾ ਗੂੰਜ ਇਹਨਾਂ ਨਗਰ ਕੀਰਤਨਾਂ ਦੇ ਵਿੱਚ, ਇਸ ਨਗਰ ਕੀਰਤਨ ਦੇ ਵਿੱਚ ਦੇਖ ਸਕਦੇ ਹੋ। ਇੱਥੇ ਕਿ ਕੁਝ ਸੰਗਤਾਂ ਭਾਵੁਕ ਵੀ ਹੁੰਦੀਆਂ ਨਜ਼ਰ ਆਉਂਦੀਆਂ ਨੇ ਕਿ ਗੁਰੂ ਸਾਹਿਬਾਂ ਦਾ ਪਰਿਵਾਰ, ਛੋਟੇ ਛੋਟੇ ਲਾਲ ਇਹਨਾਂ ਰਸਤਿਆਂ ਦੇ ਉੱਤੋਂ ਕਦੀ ਲੰਘੇ ਹੋਣਗੇ ਤੇ ਉਸ ਵੇਲੇ ਇੰਨੀਆਂ ਸਹੂਲਤਾਂ ਨਹੀਂ ਸੀ ਹੁੰਦੀਆਂ। ਉਸ ਵੇਲੇ
ਜੀਤ ਪਾਲ ਨਾਲ ਗੱਲ ਕਰਦਾ, ਬਹੁਤ ਸੋਹਣਾ ਬੋਲਦਾ।
ਕਿਤੇ
ਨਹੀਂ ਵੇਖ ਲਾ।
ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਸਾਹਮਣੇ ਕਿਵੇਂ ਸੰਗਤ ਜਿਹੜੀ ਹੈ sarsa ਪਾਰ ਕਰੀ ਹੈ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਲਗਾਉਂਦਿਆਂ ਜੈਕਾਰਿਆਂ ਦੀ ਗੂੰਜ ਦੇ ਵਿੱਚ ਸੰਗਤ ਨੇ sarsa ਪਾਰ ਕੀਤੀ ਹੈ। ਸੋ ਇਹ ਦ੍ਰਿਸ਼ sarsa nadi ਦਾ, sarsa nadi ਤੇ ਸੰਗਤ ਜਿਹੜੀ ਹੈ ਉਹਨਾਂ ਹੀ ਪੈਂਡਿਆਂ ਨੂੰ ਤੈਅ ਕਰ ਰਹੀ ਹੈ ਜਿਨ੍ਹਾਂ ਪੈਂਡਿਆਂ ਦੇ ਉੱਤੇ mata gujri g, ਛੋਟੇ ਸਾਹਿਬਜ਼ਾਦੇ ਕਦੇ ਲੰਘੇ ਸਨ। ਸੋ ਇਹ ਉਹ ਪੈਂਡਾ ਹੈ। ਉਹਨਾਂ ਸਮਿਆਂ ਦੇ ਵਿੱਚ ਸਹੂਲਤਾਂ ਵੀ ਨਹੀਂ ਸਨ ਹੁੰਦੀਆਂ, ਨਾ ਕੋਈ ਇੰਨਾ ਕੱਪੜਿਆਂ ਦਾ ਜਾਂ ਕਹਿ ਲਈਏ ਕਿ ਇੰਨੀ ਕੋਈ ਸਹੂਲਤ ਬੱਚਿਆਂ ਦੇ ਕੋਲ, ਇੱਥੋਂ ਤੱਕ ਕਿਹਾ ਜਾਂਦਾ ਹੈ ਕਿ ਕੱਪੜੇ ਵੀ ਨਹੀਂ ਸਨ। ਸੋ ਦੇਖ ਸਕਦੇ ਹੋ ਕਿ ਬਜ਼ੁਰਗ ਜਿਹੜੇ ਨੇ, ਬਜ਼ੁਰਗ ਵੀ ਬੀਬੀਆਂ ਜਿਹੜੀਆਂ ਨੇ ਉਹ ਉਮਰ ਕੋਈ ਵੀ ਹੋਵੇ, ਸੋ ਗੁਰੂ ਨਾਲ ਪਿਆਰ ਕਰਨ ਵਾਲੇ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ। ਸੋ ਤਸਵੀਰਾਂ ਤੁਹਾਡੇ ਸਾਹਮਣੇ। ਸੋ ਸੰਗਤ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਵੇਂ ਕਿਵੇਂ ਦਾ ਮਹਿਸੂਸ ਹੁੰਦਾ ਕਿ ਇਸ ਨਗਰ ਕੀਰਤਨ ਦੇ ਵਿੱਚ ਇੰਨੀ ਠੰਡ ਹੈ, ਇੰਨੀ ਠੰਡ ਦੇ ਵਿੱਚ ਜੇਕਰ ਉਹਨਾਂ ਸਮਿਆਂ ਦੇ ਵਿੱਚ ਕੀ ਬੀਤੀ ਹੋਊਗੀ ਉਹਨਾਂ ਛੋਟੇ ਲਾਲਾਂ ਦੇ ਉੱਤੇ। ਉਹਨਾਂ ਇਹ ਸਾਰਾ ਸੰਗਤ ਦਾ ਪਿਆਰ ਕਿ ਸੰਗਤ ਜਿਹੜੀ ਹੈ sarsa ਜਿਹੜੀ ਪਾਰ ਕਰਦੀ ਨਜ਼ਰ ਆਉਂਦੀ ਹੈ। ਸੋ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਕੀ ਨਾਮ ਜੀ ਤੁਹਾਡਾ?
ਹਮ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ ਭਾਈ ਸਾਹਿਬ?
ਹਰਦੀਪ ਸਿੰਘ ਜੀ।
ਭਾਈ ਸਾਹਿਬ, ਕਿਵੇਂ ਵੇਖਦੇ ਹੋ ਕਿ ਉਹਨਾਂ ਸਮਿਆਂ ਦੇ ਵਿੱਚ ਤੇ ਅੱਜ ਦੇ ਸਮੇਂ ਫੇਰ sarsa ਪਾਰ ਕਰ ਰਿਹਾ, ਪਾਣੀ ਠੰਡਾ ਹੈ, ਮੌਸਮ ਵੀ, ਤੇ ਗੁਰੂ ਸਾਹਿਬਾਂ ਦੇ ਪਰਿਵਾਰ, ਛੋਟੇ ਛੋਟੇ ਲਾਲ, ਕਿਵੇਂ ਬੀਤੀ ਹੋਈ?
ਦੇਖੋ, ਉਸ ਟਾਈਮ ਤਾਂ ਇੱਥੇ ਜੰਗਲ ਬੀਆਬਾਨ ਹੋਣਾ ਜਿਸ ਟਾਈਮ, ਹੁਣ ਤਾਂ ਆਬਾਦ ਹੋਏ ਨੂੰ ਬੜਾ ਕਿੰਨੇ ਸਾਲ, ਮੇਰਾ ਖਿਆਲ ਤਿੰਨ ਸੌ ਕਿੰਨੇ ਸਾਲਾਂ ਹੀ ਲੰਘ ਗਏ, ਸਦੀਆਂ ਹੀ ਲੰਘ ਗਈਆਂ। ਉਸ ਟਾਈਮ ਤਾਂ ਪਤਾ ਨਹੀਂ ਕਿਹੜੇ ਰਸਤੇ ਤੇ ਕਿਸ ਤਰ੍ਹਾਂ ਕਿੰਨਾ ਹੀ ਪਾਣੀ ਦਾ ਕਿੰਨਾ ਨਹੀਂ ਤਾਂ ਅਸੀਂ ਇਹ ਅੰਦਾਜ਼ਾ ਵੀ ਨਹੀਂ ਲਾ ਸਕਦੇ। ਸ- ਹੁਣ ਤੁਸੀਂ ਹੁਣੇ ਦੇਖ ਲਓ ਸੰਗਤ ਕਿਸ ਤਰ੍ਹਾਂ ਬਚ ਬਚ ਕੇ ਚੱਲਦੀ ਆ ਵੀ ਇੰਨਾ ਠੰਡਾ ਪਾਣੀ, ਆਪਾਂ ਖੜੇ ਆ ਵਿੱਚ ਪਾਣੀ ਦੇ। ਉਹ ਛੋਟੇ ਛੋਟੇ ਬਿਲਕੁਲ ਸੱਤ ਤੇ ਨੌਂ ਸਾਲ ਦੇ ਬੱਚੇ ਕਿਸ ਤਰ੍ਹਾਂ ਲੰਘੇ ਹੋਣਗੇ ਇੱਥੋਂ ਵਿੱਚੋਂ ਪਾਣੀ।
ਤੇ ਕੀ ਜਜ਼ਬਾ ਕਿਵੇਂ ਆਉਂਦਾ ਹੈ ਅੰਦਰ ਜਦੋਂ ਵੀ ਇਹੋ ਜਿਹੇ ਮੌਸਮ ਦੇ ਵਿੱਚ ਤੇ ਇਸ ਤਰ੍ਹਾਂ ਠੰਡੇ ਪਾਣੀ ਦੇ ਵਿੱਚ ਲੰਘਣਾ, ਵੈਸੇ ਕੋਈ ਪਾਣੀ ਪਾ ਦੇ ਤਾਂ ਅਸੀਂ ਕਿੱਥੋਂ ਤੱਕ ਜਾਂਦੇ।
ਦੇਖੋ, ਇਹ ਮਹਾਰਾਜ ਨੇ ਸਾਨੂੰ ਥਾਪੜਾ ਦਿੱਤਾ ਵੀ ਮੈਂ ਆਪਣੇ ਲਾਲ ਕਿਸ ਤਰ੍ਹਾਂ ਇੱਥੇ ਨੂੰ ਲੰਘੇ, ਉਹ ਸਾਰਾ ਸ- ਆਪਣੀਆਂ ਜਾਨਾਂ ਵਾਰ ਗਏ ਸਾਡੇ ਉੱਤੋਂ, ਤੇ ਜੇ ਅਸੀਂ ਇੰਨਾ ਕੁ ਵੀ ਉਹਨਾਂ ਖਾਤਰ ਕਰ ਸਕੀਏ ਤਾਂ ਇਹ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਊਗੀ। ਸਾਰੀ ਸੰਗਤ ਹਰ ਸਾਲ ਅੱਗੇ ਤੋਂ ਅ, ਸਾਲ ਦੇ ਸਾਲ ਵੱਧ ਰਹੀ ਹੈ ਸੰਗਤ ਇਸ ਨਗਰ ਕੀਰਤਨ 'ਚ। ਇਹ ਤਕਰੀਬਨ ਤਿੰਨ ਚਾਰ ਸਾਲਾਂ ਤੋਂ ਹੀ ਜ਼ਿਆਦਾ ਲੋਕਾਂ ਨੂੰ ਮੰਨ ਲਓ ਪਤਾ ਲੱਗਿਆ ਕਿ ਆਪਾਂ ਇਹ ਨਗਰ ਕੀਰਤਨ ਦੀ ਕਿਸ ਤਰ੍ਹਾਂ ਆਉਂਦੀ, ਦੁਨੀਆ ਬੜੀ ਦੂਰੋਂ ਦੂਰੋਂ ਲੱਗ ਗਈ ਹੁਣ ਤਾਂ, ਹੁਣ ਬਾਹਰੋਂ ਵੀ ਦੁਨੀਆ ਆਉਂਦੀ ਆ।
ਜੀ
ਹਾਂਜੀ ਹਾਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਇਹ ਸੰਗਤ ਦਾ ਪਿਆਰ ਹੈ। ਸੰਗਤ ਕਹਿੰਦੀ ਹੈ ਕਿ ਗੁਰੂ ਸਾਹਿਬਾਂ ਦਾ ਜਿਹੜਾ ਆਸ਼ੀਰਵਾਦ ਹੈ ਤੇ ਗੁਰੂ ਸਾਹਿਬਾਂ ਦਾ ਆਸ਼ੀਰਵਾਦ ਹੈ, ਸੰਗਤ ਜਿਹੜੀ ਹੈ ਨਾਲ ਆਉਂਦੀ, ਪਹਿਲਾਂ ਨਾਲੋਂ ਸੰਗਤ ਵਧੀ ਹੈ। ਸੋ ਆਏ ਸਾਲ ਹੀ ਹੁਣ ਜਦੋਂ ਨਗਰ ਕੀਰਤਨ ਨਿਕਲਦਾ ਹੈ, sarsa ਜਦੋਂ ਪਾਰ ਕੀਤੀ ਜਾਂਦੀ ਹੈ ਤਾਂ ਸੰਗਤ ਇੱਧਰੋਂ ਨਿਕਲਦੀ ਹੈ। ਸੋ ਹਰੇਕ ਉਮਰ ਦਾ ਜਿਹੜਾ ਬੱਚਾ, ਜਵਾਨ, ਬਜ਼ੁਰਗ ਉਹ ਇੱਧਰ ਆਉਂਦਾ। ਸੋ ਦੇਖ ਸਕਦੇ ਹੋ ਕਿ ਤਸਵੀਰਾਂ ਤੁਹਾਡੇ ਸਾਹਮਣੇ, ਸੋ ਦੇਖ ਸਕਦੇ ਹੋ ਤਸਵੀਰਾਂ ਕਿ ਸੰਗਤ ਜਿਹੜੀ ਹੈ, ਬਜ਼ੁਰਗ, ਦੇਖੋ ਤਸਵੀਰਾਂ ਨਗਰ ਕੀਰਤਨ ਜਿਹੜੇ ਆ sarsa nadi ਜਿਹੜੀ ਆ ਉਹ ਪਾਰ ਕੀਤੀ ਜਾ ਰਹੀ ਹੈ ਸੰਗਤ ਦੇ ਵੱਲੋਂ। ਤੇ ਸੋ ਦੇਖ ਸਕਦੇ ਹੋ ਕਿ ਬਹੁਤ ਬਜ਼ੁਰਗ ਜਿਹੜੇ ਨੇ, ਬਜ਼ੁਰਗ, ਬੱਚੇ, ਹਰੇਕ ਉਮਰ ਦੇ ਜਿਹੜੇ ਨਹੀਂ ਬੋਲਦੇ, ਨਹੀਂ ਬੋਲਦੇ। ਸੋ ਹਰੇਕ ਉਮਰ ਦੇ, ਸੋ ਗੱਲਬਾਤ ਕਰਦੇ। ਦੇਖੋ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਜਿਹੜਾ ਉਹ ਆਇਆ ਜਾ ਰਿਹਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਗਾਏ ਜਾ ਰਹੇ ਨੇ।
ਇੱਕ ਮਿੰਟ ਰੁਕ ਜਾਓ, ਬਸ ਇੱਕ ਮਿੰਟ ਰੁਕ ਜਾਓ, ਰੁਕ ਜਾਓ, ਇੱਕ।
ਆਜੋ ਵੀਰ ਜੀ। ਸੋ ਦੇਖੋ ਛੋਟੀ ਜੀ ਬੱਚੀ ਨੂੰ ਲੈ ਕੇ ਵੀਰ ਜੀ ਆ ਰਹੇ ਨੇ। ਵੀਰ ਜੀ, ਇਹਨਾਂ ਪੈਂਡਿਆਂ ਦੇ ਉੱਤੇ ਕਦੇ ਛੋਟੇ ਲਾਲ ਲੰਘੇ ਸਨ sarsa ਦੇ ਕੰਢੇ ਤੇ, ਤੇ ਅੱਜ ਛੋਟੀ ਜੀ ਬੱਚੀ ਨੂੰ ਨਾਲ ਲੈ ਕੇ ਆਏ ਹੋ, ਕਿਵੇਂ ਮਹਿਸੂਸ ਹੁੰਦਾ?
ਹਾਂਜੀ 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 ਬਹੁਤ ਅੱਛਾ ਮਹਿਸੂਸ ਹੋ ਰਿਹਾ ਹੈ, ਬੱਚਿਆਂ ਨੂੰ ਵੀ ਸਿੱਖਣ ਨੂੰ ਮਿਲ ਰਿਹਾ ਹੈ ਕਿ ਵੀ ਸਿੱਖੀ ਕਿੱਥੋਂ ਲੰਘ ਕੇ ਆਈ ਹੈ ਜੀ।
ਬਿਲਕੁਲ, ਤੇ ਬੱਚਿਆਂ ਦੇ ਉੱਤੇ ਇੱਕ ਜਿਸ ਤਰ੍ਹਾਂ ਇਤਿਹਾਸ ਦੇ ਨਾਲ ਜਾਣੂ ਕਰਵਾਉਣ ਨੂੰ ਲੈ ਕੇ ਆਪਾਂ ਨਾਲ ਲੈ ਕੇ ਆਉਂਦੇ ਹਾਂ ਬੱਚਿਆਂ ਤੇ, ਉਹ ਠੰਡ ਲੱਗਦੀ ਆ, ਉਹਨਾਂ ਉਹਨਾਂ ਸਮਿਆਂ ਦੇ ਵਿੱਚ ਵੀ ਕੀ ਬੀਤੀ ਹੋਊਗੀ, ਕਿਵੇਂ ਵੇਖਦੇ ਹੋ ਇਹ sarsa nadi ਨੂੰ ਪਾਰ ਕਰਨਾ?
ਹਾਂਜੀ ਹਾਂਜੀ ਵੀਰ ਜੀ, ਬੱਚਿਆਂ ਨੂੰ ਇਤਿਹਾਸ ਸੁਣਾਈ ਦਾ ਹਰ ਵਾਰੀ ਸੀਗਾ, ਬੱਚਿਆਂ ਨੂੰ ਐਤਕੀ ਦਿਖਾਣ ਵੀ ਲਿਆਇਆ ਵੀ ਇਹੋ ਜਿਹਾ ਹੁੰਦਾ ਸੀਗਾ ਸਿਸਟਮ, ਤੇ ਹਜੇ ਤਾਂ ਪਾਣੀ ਬਹੁਤ ਥੱਲੇ ਹੈ।
ਜੀ
ਇਹਨਾਂ ਨੇ ਵੀ ਦੱਸਣਾ ਵੀ ਹਜੇ ਪਾਣੀ ਹੋਰ ਉੱਪਰ ਸੀ, ਉਸ ਟਾਈਮ ਚੜ੍ਹੀ ਹੋਈ ਸੀ ਨਦੀ, ਤੇ ਕਿਵੇਂ ਲੰਘੇ ਹੋਣਗੇ ਉਹ।
ਹੂੰ ਜੀ, ਬੱਚੇ ਦੀ ਉਮਰ ਕਿੰਨੀ ਹੈ?
ਚਾਰ ਸਾਲ ਹੈ ਜੀ।
ਤੇ ਇਹਨਾਂ ਨੂੰ ਇਤਿਹਾਸ ਦੇ ਬਾਰੇ ਜਾਣਕਾਰੀ, ਸਾਹਿਬਜ਼ਾਦਿਆਂ ਦੇ ਨਾਮ ਯਾਦ ਕਰਵਾਉਂਦੇ ਹੁੰਦੇ?
ਹਾਂ ਹਾਂਜੀ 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 ਥੋੜ੍ਹੇ ਥੋੜ੍ਹੇ ਯਾਦ ਕਰਾਉਂਦੇ ਆ ਜੀ, ਬਾਕੀ ਵੇਖੋ।
ਤੇ ਪਰਿਵਾਰ ਦੇ ਨਾਲ ਆਏ ਹੋ?
ਹਾਂਜੀ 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 ਪਰਿਵਾਰ ਵੀ ਪਿੱਛੇ ਹੈਗਾ ਜੀ।
ਜੀ ਬਿਲਕੁਲ। ਸੰਗਤ ਜਿਹੜੀ ਹੈ ਛੋਟੇ ਛੋਟੇ ਬੱਚਿਆਂ ਦੇ ਨਾਲ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਆ ਰਹੇ ਨੇ। ਦੇਖ ਸਕਦੇ ਹੋ ਕਿ ਕਿਵੇਂ ਵੀ ਆਪਣੇ ਬੱਚਿਆਂ ਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਉਣ ਦੇ ਲਈ ਇਹ ਰਸਤੇ ਦਿਖਾਉਣੇ ਲਾਜ਼ਮੀ ਨੇ ਕਿ ਜਿਹੜੀ ਸਿੱਖੀ ਹੈ ਉਹ ਕਿਹੜੇ ਪੈਂਡਿਆਂ ਤੋਂ ਹੋ ਕੇ ਨਿਕਲੀ ਹੈ, ਕਿਹੜੇ ਪੈਂਡਿਆਂ ਤੋਂ ਸਿੱਖੀ ਜਿਹੜੀ ਹੋ ਕੇ ਨਿਕਲੀ ਹੈ, ਗੁਰੂ ਸਾਹਿਬਾਂ ਦੇ ਛੋਟੇ ਲਾਲ ਕਿਹਨਾਂ ਪੈਂਡਿਆਂ ਤੋਂ ਨਿਕਲੇ ਸਨ ਉਹਨਾਂ ਸਮਿਆਂ ਦੇ ਵਿੱਚ। ਹੁਣ ਤਾਂ ਪਾਣੀ ਜਿਹੜਾ ਹੈ ਉਹ ਘੱਟ ਹੈ, ਪਰ ਉਹਨਾਂ ਸਮਿਆਂ ਦੇ ਵਿੱਚ sarsa ਵੀ ਚੜ੍ਹੀ ਹੋਈ ਸੀ। ਸੋ ਟਰੈਕਟਰ, ਟਰਾਲੀਆਂ, ਵੱਖਰੀਆਂ ਵੱਖਰੀਆਂ ਕਾਰਾਂ, ਜੀਪਾਂ ਦੇ ਉੱਤੇ ਸਵਾਰ ਹੋ ਕੇ ਸੰਗਤ ਇਸ sarsa nadi ਨੂੰ, ਕੁਝ ਸੰਗਤ ਪੈਦਲ, ਜਿਵੇਂ ਕਿ ਪਹਿਲਾਂ ਤੁਸੀਂ ਤਸਵੀਰਾਂ ਵੇਖ ਚੁੱਕੇ ਹੋ ਕਿ ਸੰਗਤ ਪੈਦਲ ਵੀ sarsa ਨੂੰ ਪਾਰ ਕਰ ਚੁੱਕੀ ਹੈ। ਸੋ ਪਿੱਛੇ ਵੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਸੰਗਤ ਪੈਦਲ ਲੰਘੀ, ਕੁਝ ਕਾਰਾਂ ਜੀਪਾਂ ਤੇ ਲੰਘੇ, ਤੇ ਪਿੱਛੇ ਹਾਲੇ ਹੋਰ ਵੀ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਦੇਖਣ ਨੂੰ ਮਿਲ ਸਕਦੀਆਂ। ਦੂਰ ਦੂਰ ਤੱਕ ਜਿਹੜੀ ਸੰਗਤ ਹੈ ਉਹ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੀ ਹੈ। ਗੁਰੂ ਸਾਹਿਬਾਂ ਦੇ ਅਸਵਾਰੇ ਦੇ ਨਾਲ ਜਿਹੜੇ ਉਹ ਚੱਲ ਰਹੀ ਹੈ ਸੰਗਤ, ਕਿ ਪਿੱਕੇ ਕਾਰਾਂ, ਜੀਪਾਂ, ਟਰੈਕਟਰ ਟਰਾਲੀਆਂ ਤੇ ਸਵਾਰ ਹੋ ਕੇ ਸੰਗਤ ਇਸ ਨਗਰ ਕੀਰਤਨ ਦੇ ਵਿੱਚ ਉਹਨਾਂ ਪੈਂਡਿਆਂ ਦੇ ਉੱਤੋਂ ਦੀ ਲੰਘ ਰਹੀ ਹੈ ਜਿਨ੍ਹਾਂ ਪੈਂਡਿਆਂ ਤੋਂ ਕਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ ਤੇ mata gujri g ਲੰਘੇ ਸਨ। ਉਹਨਾਂ ਸਮਿਆਂ ਦੇ ਵਿੱਚ ਠੰਡ ਵੀ ਅੰਤਾਂ ਦੀ, sarsa ਵੀ ਚੜ੍ਹੀ ਹੋਈ, ਕੋਈ ਸਹੂਲਤ ਨਹੀਂ, ਕੋਈ ਉਸ ਵੇਲੇ ਅਜਿਹਾ ਕੋਈ ਟਰੈਕਟਰ ਟਰਾਲੀ ਨਹੀਂ, ਕੋਈ ਵਹੀਕਲ ਨਹੀਂ, ਤੇ ਪੈਂਡੇ ਪੈਦਲ ਪਾਰ ਕਰਨੇ ਸਨ। sarsa ਚੜ੍ਹੀ ਹੋਈ ਸੀ, ਤਿੰਨਾਂ ਹਿੱਸਿਆਂ ਦੇ ਵਿੱਚ ਗੁਰੂ ਸਾਹਿਬਾਂ ਦਾ ਪਰਿਵਾਰ ਵੰਡਿਆ ਗਿਆ। ਉਹ ਤਸਵੀਰਾਂ ਤੁਹਾਡੇ ਸਾਹਮਣੇ ਕਿ sarsa ਤੋਂ ਉਹੀ ਨਗਰ ਕੀਰਤਨ ਉਹਨਾਂ ਲਾਲਾਂ ਦੀ ਯਾਦ ਵਿੱਚ, ਗੁਰੂ ਸਾਹਿਬ ਦੇ ਮਾਤਾ ਜੀ ਦੀ ਯਾਦ ਵਿੱਚ ਨਗਰ ਕੀਰਤਨ ਕੱਢਿਆ ਜਾ ਰਿਹਾ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਨਗਰ ਕੀਰਤਨ sarsa ਪਾਰ ਕਰ ਰਿਹਾ ਸੀ। ਸੋ ਤਸਵੀਰਾਂ ਤੁਹਾਡੇ ਸਾਹਮਣੇ ਹੈ ਕਿ ਹਾਲੇ ਵੀ ਟਰੈਕਟਰ ਟਰਾਲੀਆਂ ਜਿਹੜੀਆਂ ਦੂਰ ਦੂਰ ਤੱਕ, ਜੋ ਬਜ਼ੁਰਗ ਨੇ ਉਹ ਮੋਟਰਸਾਈਕਲਾਂ ਦੇ ਉੱਤੇ ਵੀ ਨਜ਼ਰ ਆਉਂਦੇ ਨੇ ਕਿ ਨਿਕਲ ਰਹੇ ਨੇ। ਸੋ ਹਾਲਾਂਕਿ ਨਿਸ਼ਾਨਦੇਹੀ ਜੀ ਕੀਤੀ ਹੋਈ ਹੈ ਕਿ ਇੰਨੇ ਕੁ ਰਸਤੇ ਦੇ ਵਿੱਚ, ਕਿਉਂਕਿ ਰਸਤਾ ਥੋੜ੍ਹਾ ਜਿਹਾ ਪੈਂਡਾ ਵਿਖੜਿਆ, ਤੇ ਦੇਖ ਸਕਦੇ ਹੋ ਕਿਵੇਂ ਮੋਟਰਸਾਈਕਲਾਂ 'ਤੇ ਸਵਾਰ ਹੋ ਕੇ ਵੀ ਜਿਹੜੇ ਬਜ਼ੁਰਗ ਨੇ ਉਹ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਰਹੇ ਨੇ। ਸੋ ਨੌਜਵਾਨ ਵੀਰ ਵੀ ਸਾਡੇ ਨਾਲ ਇੱਥੇ ਸੇਵਾ ਕਰਦੇ ਨਜ਼ਰ ਆਉਂਦੇ ਨੇ। ਵੀਰ ਜੀ, ਕਿਹੜਾ ਪਿੰਡ ਆਪਣਾ, ਕੀ ਨਾਮ ਜੀ?
ਆਪਣਾ ਪਿੰਡ ਬਾਨਕੋਟ ਜੀ। ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਤੇ sarsa nadi ਪਾਰ ਕੀਤੀ ਜਾ ਰਹੀ ਹੈ, ਸੰਗਤ ਦੇ ਵੱਲੋਂ ਨਗਰ ਕੀਰਤਨ ਕੱਢਿਆ ਜਾ ਰਿਹਾ ਲਾਲਾਂ ਦੀ ਯਾਦ ਵਿੱਚ, mata gujri g ਦੀ ਯਾਦ ਵਿੱਚ, ਤੇ ਕਿਵੇਂ ਵੇਖਦੇ ਹੋ ਇਸ?
ਦੇਖੋ ਜੀ, ਇਹਨੂੰ ਵੇਖਣੇ ਦੀ ਤਾਂ ਚੀਜ਼ ਹੀ ਨਹੀਂ ਹੈ ਜੀ, ਇਹ ਤਾਂ ਗੁਰੂ ਸਾਹਿਬ ਦੀ ਰਹਿਮਤ ਹੈ ਸਾਤੇ ਸਾਡੇ ਜਿਹੜੇ ਪਿੰਡ ਹੈ ਉਹਨਾਂ ਨੂੰ ਭਾਗ ਲਗਾਏ ਹੈ, ਕਿਉਂਕਿ ਜਿਹੜੇ ਪਿੰਡ ਹੈ ਇਹ ਬਹੁਤ ਹੀ ਪਿਛੜੇ, ਪਰ ਵਾਹਿਗੁਰੂ ਦੀ ਕਿਰਪਾ ਨਾਲ ਇੱਥੇ ਨਗਰ ਕੀਰਤਨ ਨਿਕਲਣ ਲੱਗੇ, ਉਸ ਵਜ੍ਹਾ ਕਰਕੇ ਅੱਜ ਸਾਡੇ ਪਿੰਡਾਂ ਦਾ ਨਾਮ ਵੀ ਹੋਇਆ ਜੀ। ਤੇ ਬਾਕੀ ਸੰਗਤ ਦੀ ਸੇਵਾ, ਸੰਗਤ ਦੀ ਸਰਦਾ ਤੁਸੀਂ ਦੇਖ ਹੀ ਸਕਦੇ ਹੋ ਜੀ, ਇਹਦੇ 'ਚ ਕੁਝ ਕਹਿਣੇ ਜੋਗਾ ਹੈ ਤਾਂ ਹੈ ਨਹੀਂ।
ਬਿਲਕੁਲ, ਉਹਨਾਂ ਸਮਿਆਂ ਦੇ ਵਿੱਚ ਜਿਵੇਂ ਛੋਟੇ ਛੋਟੇ ਲਾਲ, ਛੋਟੀਆਂ ਉਮਰਾਂ, sarsa ਚੜ੍ਹੀ ਹੋਈ, ਤੇ ਅੱਜ ਵੀ ਠੰਡਾ ਪਾਣੀ ਹੈ, ਹਰੇਕ ਉਮਰ ਦਾ ਜੇ ਕਹਿ ਲਈਏ ਕਿ ਸ਼ਖਸ ਇੱਥੇ ਪਹੁੰਚਿਆ ਹੋਇਆ, ਕਿ ਕਿਵੇਂ ਜੋਸ਼ ਮਿਲਦਾ, ਕੀ ਲੱਗਦਾ?
ਦੇਖੋ, ਗੁਰੂ ਸਾਹਿਬ ਨੇ ਜੋ ਸਾਡੇ ਲਈ ਕਰਿਆ ਉਹਦੇ ਵਾਸਤੇ ਤਾਂ ਕੁਝ ਵੀ ਨਹੀਂ ਹੈ ਜੀ, ਇਹ ਜੋਸ਼ ਨਹੀਂ ਕਹਿ ਸਕਦੇ, ਇਹ ਉਹਨਾਂ ਦੀ ਕਿਰਪਾ ਹੈ ਜੀ ਵੀ ਸਾਤੇ ਇੰਨੀ ਬਖਸ਼ਿਸ਼ ਕਰੀ ਹੈ ਵੀ ਅਸੀਂ ਇੰਨੇ ਜੋਗੇ ਹੈਗੇ ਵੀ ਉਹਨਾਂ ਦੇ ਨਕਸ਼ੇ ਕਦਮ ਪਰ ਚੱਲਣੇ ਦੇ ਯੋਗੇ ਹੋਏ ਹੈ। ਬਾਕੀ ਜੀ ਮਾਲਕ ਦੀ ਕਿਰਪਾ ਨਾਲ ਜਿੰਨੇ ਵੀ ਲੋਕ ਹੈ ਸਾਰਿਆਂ ਦੇ ਪਰਮਾਤਮਾ ਦੀ ਕਿਰਪਾ ਹੈ ਜੀ। ਉਸੀ ਵਜ੍ਹਾ ਕਰਕੇ ਆ ਦੇਖੋ ਤੁਸੀਂ ਦੇਖ ਸਕਦੇ ਛੋਟੇ ਛੋਟੇ ਬੱਚੇ ਵੀ ਪਾਣੀ ਤੋਂ ਆ ਰਹੇ ਹੈ।
ਮਾਂ-ਬਾਪ ਦਾ ਵੀ ਦੇਖੋ, ਮਾਂ-ਬਾਪ ਵੀ ਪੂਰਾ ਬੱਚਿਆਂ ਦਾ ਸਾਥ ਦੇ ਰਿਹਾ, ਨਹੀਂ ਤਾਂ ਜੀ ਕੌਣ ਪਾਣੀ 'ਚ ਭੇਜਦਾ ਜੀ। ਇਹ ਉਸ ਮਹਾਂ ਮਹਾਂਪੁਰਖ ਦੀ, ਆਪਣੇ ਦੇ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਹੀ ਸਾਰਾ ਹੈ ਜੀ। ਮੈਂ ਤਾਂ ਇਹੀ ਕਹੂੰਗਾ ਜੀ ਵੀ ਵਾਹਿਗੁਰੂ ਜੀ ਨੇ ਬਹੁਤ ਸਾਤੇ ਕਿਰਪਾ ਕਰੀ ਹੈ, ਤਾਂ ਜੋ ਉਹਨਾਂ ਦੇ ਨਕਸ਼ੇ ਕਦਮ ਪਰ ਸਾਡੇ ਬੱਚੇ ਚੱਲੇ ਹੈ, ਤੇ ਜੇ ਅੱਗੇ ਚੱਲੂਗੇ ਤਾਂ ਮਹਾਰਾਜ ਕਿਰਪਾ ਕਰੇ ਤੇ ਨਸ਼ੇ ਤੇ ਦੂਰ ਰਹੇ, ਗੁਰੂ ਸਿੱਖੀ ਨਾਲ ਜੁੜੇ ਜੀ। ਅਸੀਂ ਤਾਂ ਇਹੀ ਕਹਿ ਰਹੇ ਜੀ।
ਦੇਖ ਸਕਦੇ ਹੋ ਟਰੈਕਟਰ ਦੇ ਉੱਤੇ ਵੀ ਤਸਵੀਰਾਂ ਤੁਹਾਡੇ ਸਾਹਮਣੇ ਕਿ ਟਰੈਕਟਰ ਤੇ ਨਿੱਕੇ ਨਿੱਕੇ ਬੱਚੇ ਜਿਹੜੇ ਉਹ ਵੀ ਸਵਾਰ ਹੋ ਕੇ ਇਸ ਪੈਂਡੇ ਦਾ ਜਿਹੜਾ ਆ ਉਹ ਇਹਨਾਂ ਨੂੰ ਜਾਣੂ ਕਰਵਾਇਆ ਜਾ ਰਿਹਾ। ਇਹ ਇੱਕ ਇਤਿਹਾਸ ਦੇ ਇੱਕ ਜਿਸ ਤਰ੍ਹਾਂ ਕਹਿ ਲਈਏ ਕਿ ਪੂਰਨੇ ਪਾਏ ਜਾਂਦੇ ਹੈ ਕਿ ਤੂੰ ਊੜਾ ਲਿਖਣਾ ਹੈ, ਇਸ ਬਿੰਦੀ ਤੋਂ ਇਸ ਲਾਈਨ ਤੋਂ ਇੱਧਰ ਨੂੰ ਖੜਨਾ ਹੈ ਤੇ ਲਾਈਨ ਖਿੱਚਣੀ ਹੈ ਤਾਂ ਊੜਾ ਲਿਖਿਆ ਜਾਣਾ। ਸੋ ਇਹ ਉਹ ਪੂਰਨੇ ਪਾਏ ਜਾ ਰਹੇ, ਬੱਚਿਆਂ ਨੂੰ ਇਤਿਹਾਸ ਦੇ ਨਾਲ ਜੋੜਿਆ ਜਾ ਰਿਹਾ। ਛੋਟੇ ਛੋਟੇ ਬੱਚੇ ਟਰੈਕਟਰ ਟਰਾਲੀਆਂ ਤੇ ਸਵਾਰ ਹੋ ਕੇ ਜਿਹੜੇ ਮਾਪੇ ਨੇ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਨਾਲ ਲੈ ਕੇ ਆ ਰਹੇ ਨੇ, ਦਿਖਾ ਰਹੇ ਨੇ ਕਿ ਇਹਨਾਂ ਰਸਤਿਆਂ ਦੇ ਉੱਤੋਂ ਕਦੇ ਗੁਰੂ ਦੇ ਛੋਟੇ ਲਾਲ ਲੰਘੇ ਸਨ, ਜਿਨ੍ਹਾਂ ਦੀ ਉਮਰ ਕਿਸੇ ਦੀ ਸੱਤ ਸਾਲ ਸੀ, ਇੱਕ ਦੀ ਨੌ ਸਾਲ ਸੀ ਤੇ ਬਜ਼ੁਰਗ ਮਾਈ, ਬਜ਼ੁਰਗ ਮਾਤਾ mata gujri g ਵੀ ਉਹਨਾਂ ਦੇ ਨਾਲ ਸਨ। ਸੋ sarsa nadi ਪਾਰ ਕੀਤੀ ਸੀ ਤੇ ਅੱਜ ਟਰੈਕਟਰ ਟਰਾਲੀਆਂ ਤੇ ਸੰਗਤ ਇਸ ਨਗਰ ਕੀਰਤਨ ਦਾ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰ ਰਹੀਆਂ ਨੇ। ਪੈਦਲ ਲੋਕ ਆ ਰਹੇ ਨੇ, ਕੁਝ ਆਪਣੀਆਂ ਕਾਰਾਂ ਜੀਪਾਂ ਤੇ ਸਵਾਰ ਹੋ ਕੇ ਆ ਰਹੇ ਨੇ, ਟਰੈਕਟਰ ਟਰਾਲੀਆਂ ਤੇ ਸਵਾਰ ਹੋ ਕੇ ਆ ਰਹੇ ਨੇ। ਸੋ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ sarsa ਨੂੰ ਪਾਰ ਕੀਤਾ ਜਾ ਰਿਹਾ, ਉਹਨਾਂ ਪੈਂਡਿਆਂ ਦੇ ਉੱਤੇ ਚੱਲਿਆ ਜਾ ਰਿਹਾ ਜਿਨ੍ਹਾਂ ਪੈਂਡਿਆਂ ਤੇ ਕਦੇ ਛੋਟੇ ਸਾਹਿਬਜ਼ਾਦੇ ਤੇ mata gujri g ਲੰਘੇ ਸਨ।